Twenty four x seven News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਦਸ ਦਿਨਾਂ ਦੇ ਅੰਦਰ ਫੈਕਟਰੀ 'ਚ ਹੋਈ ਦੂਸਰੀ ਵਾਰ ਚੋਰੀ, ਸੀਸੀਟੀਵੀ ਕੈਮਰਾ ਦੀਆਂ ਤਾਰਾਂ ਤੋੜ ਦਿੱਤਾ ਵਾਰਦਾਤ ਨੂੰ ਅੰਜਾਮ। ਬਟਾਲਾ ਦੀਆਂ ਫੈਕਟਰੀਆਂ 'ਚ ਹੋ ਰਹੀਆਂ ਹਨ ਲਗਾਤਾਰ ਚੋਰੀ ਦੀਆਂ ਵਾਰਦਾਤਾਂ, ਪੁਲਿਸ ਜਾਂਚ 'ਚ ਜੁਟੀ। ਬਟਾਲਾ 'ਚ ਰੇਲਵੇ ਰੋਡ ਤੇ ਪਿਛਲੇ ਦਸ ਦਿਨਾਂ 'ਚ ਦੂਸਰੀ ਵਾਰ ਚੋਰਾਂ ਨੇ ਦਾਖਲ ਹੋ ਕੇ ਇੱਕ ਫੈਕਟਰੀ ਨੂੰ ਬਣਾਇਆ ਨਿਸ਼ਾਨਾ, ਉੱਥੇ ਹੀ ਲੱਖਾਂ ਰੁਪਏ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਹੋਏ ਫਰਾਰ। ਉੱਥੇ ਹੀ ਚੋਰ ਇੰਨੇ ਸ਼ਾਤਿਰ ਸਨ ਕਿ ਉਹਨਾਂ ਵੱਲੋਂ ਵਾਰਦਾਤ ਨੂੰ ਅੰਜਾਮ ਦੇਣ ਤੋਂ ਪਹਿਲਾਂ ਸੀਸੀਟੀਵੀ ਕੈਮਰਾ ਦੀਆਂ ਤਾਰਾਂ ਵੀ ਤੋੜ ਦਿੱਤੀਆਂ। ਉਧਰ ਦੇਖਣ 'ਚ ਇਹ ਵੀ ਸਾਹਮਣੇ ਆਇਆ ਹੈ ਕਿ ਇਸ ਇਲਾਕੇ 'ਚ ਲਗਾਤਾਰ ਚੋਰਾਂ ਵੱਲੋਂ ਦਫ਼ਤਰਾਂ ਅਤੇ ਫੈਕਟਰੀਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਦੂਜੇ ਪਾਸੇ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਫੈਕਟਰੀ ਮਾਲਕ ਨਰੇਸ਼ ਸਨਾਨ ਨੇ ਦੱਸਿਆ ਕਿ ਅੱਜ ਜਿਵੇਂ ਹੀ ਉਹ ਫੈਕਟਰੀ ਪਹੁੰਚੇ ਤਾਂ ਦੇਖਿਆ ਕਿ ਸਾਮਾਨ ਖਿਲਰਿਆ ਪਿਆ ਸੀ। ਅਤੇ ਖਾਸ ਕਰ ਉਹਨਾਂ ਦੀਆਂ ਮਸ਼ੀਨਾਂ ਨੂੰ ਜੋ ਬਿਜਲੀ ਸਪਲਾਈ ਦੀਆਂ ਬਿਜਲੀ ਦੀਆਂ ਤਾਰਾਂ ਹਨ, ਉਹ ਵੀ ਚੋਰ ਲੈ ਕੇ ਫਰਾਰ ਹੋ ਗਏ ਅਤੇ ਜੋ ਮਹਿੰਗਾ ਸਾਮਾਨ ਬੀਰਿੰਗ, ਪਾਟਨ ਆਦਿ ਲੈ ਕੇ ਚੋਰ ਫਰਾਰ ਹੋ ਗਏ। ਉੱਥੇ ਹੀ ਫੈਕਟਰੀ ਮਾਲਕ ਨੇ ਦੱਸਿਆ ਕਿ ਉਸ ਦੀ ਫੈਕਟਰੀ 'ਚ ਦਸ ਦਿਨਾਂ 'ਚ ਦੂਸਰੀ ਵਾਰ ਇਹ ਚੋਰੀ ਦੀ ਵਾਰਦਾਤ ਹੋਈ ਹੈ। ਉਧਰ ਇਸ ਮਾਮਲੇ 'ਚ ਪੁਲਿਸ ਥਾਣਾ ਸਿਟੀ ਦੇ ਡੀਐਸਪੀ ਸੰਜੀਵ ਕੁਮਾਰ ਦਾ ਕਹਿਣਾ ਸੀ ਕਿ ਉਹਨਾਂ ਨੂੰ ਲਗਾਤਾਰ ਚੋਰੀ ਦੀਆਂ ਵਾਰਦਾਤਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਸਨ ਅਤੇ ਇਸ ਮਾਮਲੇ ਨੂੰ ਲੈ ਕੇ ਉਹਨਾਂ ਵੱਲੋਂ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਅਤੇ ਹਰ ਪਹਿਲੂ ਤੇ ਜਾਂਚ ਕੀਤੀ ਜਾ ਰਹੀ ਹੈ। ਆਓ ਦੇਖਦੇ ਹਾਂ twenty four x seven News Punjab ਤੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੇਵਾਲ, ਅਨੀਤਾ ਬੇਦੀ ਦੀ ਖਾਸ ਰਿਪੋਰਟ।
ਖਾਲੀ ਉੱਪਰ ਚੜ੍ਹਦਾ ਹੈ ਕੋਠੇ।
ਹਾਂ ਹਾਂ ਤੁਹਾਡੇ
ਉੱਪਰ ਆਇਆ, ਥੱਲੇ ਪਿਛਲੇ ਪਾਸੇ ਨਜ਼ਰ ਪਰਵਾਈ ਕਿੱਥੇ ਜਾ।
ਆ ਤੁਹਾਡਾ ਤੁਹਾਡੇ ਵਾਲੇ ਆ ਨਿਕਲ ਜਾਣਾ ਸਮਾਨ ਨਾ।
ਉਤਲੀ ਸ਼ੋਰਟ ਕਰਨੀ ਥੋੜੀ ਜਿਹੀ।
ਨਰੇਸ਼ ਆਨੰਦ, ਰਾਜਾ ਫਾਊਂਡਰੀ, ਰੇਲਵੇ ਰੋਡ, ਬਟਾਲਾ ਤੋਂ। ਸਾਡੇ ਪੰਦਰਾਂ ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਸੀ, ਬਹੁਤ ਸਾਰਾ ਸਮਾਨ ਸਾਡਾ ਚੋਰੀ, ਉਦੋਂ ਵੀ ਸੱਤਰ ਅੱਸੀ ਹਜ਼ਾਰ ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਸੀ। ਹੁਣ ਫੇਰ ਕੱਲ ਰਾਤੀ ਫਿਰ ਚੋਰਾਂ ਨੇ ਆ ਕੇ ਚ- ਅਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ, ਸਾਰਾ ਕੁਝ ਕਰਕੇ ਗਏ ਆ। ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾਹ ਕੇ ਲੈ ਗਏ ਆ ਅੰਦਰੋਂ। ਹੋਰ ਸਾਡਾ ਬਹੁਤ ਸਾਰਾ ਸਮਾਨ, ਬੈਰਿੰਗ ਵਗੈਰਾ, ਇਹ ਉਹ ਸਾਰਾ, ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ। ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਹੀ ਰੱਖਣਾ ਪੈਣਾ। ਤੇ ਇਹਦਾ ਮਤਲਬ ਅਸੀਂ ਘਰਾਂ 'ਚ ਨੂੰ ਛੱਡ ਕੇ ਤੇ ਹੁਣ ਆ ਗਏ ਇੱਥੇ, ਰਾਤੀ ਫੈਕਟਰੀਆਂ 'ਚ ਸੋਇਆ ਕਰੀਏ? ਜਾਂ ਤੇ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਹੀ ਆਪਣਾ ਧਿਆਨ ਆਪੇ ਰੱਖ ਲੈਣ। ਇੱਥੇ ਸਾਡੇ ਫਿਰ ਦਸਾਂ ਦਿਨਾਂ ਬਾਅਦ ਚੋਰੀ ਹੋ ਗਈ ਹੈ। ਸਾਡੇ ਗੁਆਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਵਾ, ਉੱਥੋਂ ਇਹ ਚੋਰਾਂ ਨੇ ਏਸੀ ਵੀ ਲਾਹ ਕੇ ਲੈ ਗਏ ਆ। ਪਰਸੋਂ ਚੌਥ ਹੋਈ ਹੈ ਚੋਰੀ। ਰੋਜ਼ ਲ- ਸੁਣਨੇ ਪਏ ਆ ਚੋਰੀਆਂ ਹੁੰਦੀਆਂ ਵਾ, ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ, ਨਾ ਹੀ ਲੋਕੀ ਲਿਖਾ ਕੇ ਰਾਜੀ ਕਿ ਹੋਣਾ ਤੇ ਕੁਝ ਵੀ ਨਹੀਂ ਗਾ ਸਵਾਏ ਖੱਜਲ ਖਰਾਬੀ ਦੇ।
ਕੰਪਲੇਂਟ ਲਿਖਾਈ?
ਅਸੀਂ ਕੰਪਲੇਂਟ ਲਿਖਾਈ ਸੀ, ਅੱਜ ਵੀ ਲਿਖਾਈ ਹੈ, ਪਰ ਉਹ ਖਾਲੀ ਉਹਨਾਂ ਨੇ ਲਿਖਣ ਦੇ ਇਲਾਵਾ ਪਿਛਲੀ ਵਾਰੀ ਕੁਝ ਹੋਰ ਨਹੀਂ ਕੀਤਾ, ਨਾ ਤਫਤੀਸ਼ ਕੀਤੀ ਹੈ, ਚੋਰ ਕਿੱਧਰੋਂ ਆਏ, ਕੀ ਕੀਤਾ, ਕੁਝ ਨਹੀਂ ਹੈਗਾ ਕਿ ਕਾਰਵਾਈ ਕੀਤੀ।
ਤੁਹਾਨੂੰ ਲੱਗਦਾ ਉਹਦੇ ਕਾਰਨ?
ਬਿਲਕੁਲ, ਉਹਨਾਂ ਨੂੰ ਹੁਣ ਮੂੰਹ ਲੱਗ ਗਿਆ ਵਾ, ਹੁਣ ਕੁਝ ਵੀ ਕਰ ਸਕਦੇ ਆ। ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਹੀ ਰੱਖਣਾ ਪੈਣਾ, ਅਸੀਂ ਕੁਝ ਨਹੀਂ ਕਰ ਸਕਦੇ ਜੀ।
ਸੀਸੀਟੀਵੀ ਵੀਡੀਓ ਵੀ
ਸੀਸੀਟੀਵੀ ਦੀ ਹੁਣ ਅਸੀਂ ਦੇਖ ਰਹੇ ਹਾਂ ਕੀ ਆਇਆ। ਹੁਣ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਤਾਰਾਂ ਵੀ ਕੱਟ ਗਏ ਸੀਗੇ।
ਕਿੰਨੀ ਕੁ ਨੁਕਸਾਨ ਲੱਗਦਾ ਤੁਹਾਨੂੰ ਫੇਰ ਹੁਣ?
ਹੁਣ ਫਿਰ ਲੱਖ ਰੁਪਏ ਦੇ ਕੋਲ ਦਾ ਫਿਰ ਨੁਕਸਾਨ ਹੈਗਾ ਤੇ।
ਰੇਲਵੇ ਰੋਡ ਬਟਾਲਾ ਤੋਂ ਮਲਟੀਪਲ ਅਟੈਂਪਟਸ ਵੀ ਹੋਈਆਂ ਨੇ, ਉਹਦੇ ਵਿੱਚ ਚੋਰੀਆਂ ਵੀ ਹੋਈਆਂ ਨੇ, ਕੋਈ ਛੋਟੀ ਹੋ ਜਾਂਦੀ ਹੈ, ਕੋਈ ਥੋੜ੍ਹੀ ਵੱਡੀ ਹੋ ਜਾਂਦੀ ਹੈ। ਉਹ ਕਾਫੀ ਸ਼ਿਕਾਇਤਾਂ ਸਨ। ਪੀਸੀਆਰ ਨੂੰ ਐਕਟਿਵ ਤੇ ਕੀਤਾ ਸੀ, ਬਟ ਇਹ ਇਫੈਕਟਿਵ ਤੌਰ ਤੇ ਰੁਕ ਨਹੀਂ ਰਹੀਆਂ। ਤੇ ਉਹਦਾ ਮੈਂ ਇੱਕ ਵਾਰੀ ਆਪ ਜਾਇਜ਼ਾ ਲੈਣਾ ਚਾਹੁੰਦਾ ਸੀ ਕਿ ਇੱਥੇ ਲੋਕੇਸ਼ਨ ਕੀ ਹੈ, ਕਿਸ ਤਰ੍ਹਾਂ ਦੀ, ਕਿਹੜੀ ਪਾਕਟ ਦੇ ਵਿੱਚ ਉਹ ਹੁੰਦੀਆਂ ਨੇ। ਉਹ ਮੈਂ ਇੱਥੇ ਜਿਹੜੇ ਜਿਨ੍ਹਾਂ ਦੇ ਚੋਰੀ ਪਹਿਲੇ ਹੋਈਆਂ ਜਾਂ ਤੇ ਜਿਹੜੇ ਇਲਾਕੇ ਦੇ ਮੋਹਤਬਰ ਨੇ, ਉਹਨਾਂ ਨੂੰ ਨਾਲ ਲਿਜਾ ਕੇ ਸਾਰੇ ਅਸੀਂ ਰਸਤੇ ਦੇਖ ਰਹੇ ਹਾਂ ਕਿ ਪੋਸੀਬਲ ਕਿੱਧਰੋਂ ਵੇ ਆਊਟ ਹੋ ਸਕਦਾ, ਉਹਨਾਂ ਦੇ ਆਉਣ ਦਾ ਜਾਂ ਜਾਣ ਦਾ ਰਸਤਾ ਹੋ ਸਕਦਾ, ਉਹ ਦੇਖ ਰਹੇ ਹਾਂ। ਫਿਰ ਉਹਦੇ ਅਕੋਰਡਿੰਗਲੀ ਅਸੀਂ ਪਲਾਨ ਕਰਾਂਗੇ ਜੀ ਇਹਨੂੰ ਕਰਨ ਦਾ, ਕਿਉਂਕਿ ਇਹ ਕਾਫੀ ਅ, ਦੇਰ ਤੋਂ ਇਹ ਸ਼ਿਕਾਇਤ ਆ ਜੀ। ਤੇ ਬੇਸਿਕਲੀ ਇੱਥੇ ਸਾਰੀ ਪੂਰਾ ਬਟਾਲੇ 'ਚ ਲੋਹੇ ਦਾ ਸਮਾਨ ਦਾ ਜਾਂ ਕਾਪਰ ਦਾ ਜਾਂ ਦੂਸਰਾ ਇੰਡਸਟਰੀ ਦਾ ਹੁੰਦਾ, ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਦਿਨ ਲਈ ਖਿਲਾਰ ਦਿੰਦੀ ਹੈ। ਜਿੱਥੇ ਕੋਈ ਹੋਵੇ ਦੀ ਤਾਰ ਜਾਂ ਦੂਜਾ ਚੋਰੀ ਹੋ ਜਾਵੇ, ਛੋਟੀ ਚੋਰੀ ਵੀ ਉਹਨਾਂ ਵਾਸਤੇ ਵੱਡੀ ਬਣ ਜਾਂਦੀ ਹੈ। ਤੇ ਇਸ ਨੂੰ ਜਿਹੜਾ ਵੀ ਲੂਪ ਹੋਲ ਆ, ਉਹਨੂੰ ਪਲੱਗ ਇਨ ਕਰਨਾ ਜ਼ਰੂਰੀ ਹੈ ਤੇ ਉਹਦੇ ਮੁਤਲਕ ਹੀ ਮੈਂ ਆਪ ਖੁਦ ਵੇਖਣ ਆਇਆ।